ਪੰਜਾਬ ਸਰਕਾਰ ਵੱਲੋਂ ਜਿਹੜੇ ਅਦਾਲਤਾਂ ਦੇ ਵਿੱਚ ਜਿਹੜੇ ਹਾਈ ਕੋਰਟ ਹੈ, ਉੱਥੇ ਜਿਹੜੇ ਵਕੀਲਾਂ ਕੀ ਰਿਜ਼ਰਵੇਸ਼ਨ ਕੀਤੀ ਹੈ, ਪਿਛਲੀ ਸਰਕਾਰ ਨੇ 70 ਸਾਲ 'ਚ ਨਹੀਂ ਕੀਤਾ, ਉਹ ਕੰਮ ਪੰਜਾਬ ਦੀ ਆਪ ਪਾਰਟੀ ਸਰਕਾਰ ਵੱਲੋਂ ਕੀਤੇ ਗਏ। ਜਿਹੜੇ ਵਕੀਲ ਹੈ ਦਲਿਤ ਭਾਈਚਾਰੇ ਤੋਂ ਆਉਂਦੇ ਹੈ, ਉਹਨਾਂ ਕੀ ਪਹਿਲੇ ਫੀਸ ਥੀ 20 ਲੱਖ ਤੋਂ, ਮੰਨ ਲਓ ਕੋਟਾ ਥਾ 20 ਲੱਖ ਤੱਕ ਕੀ ਲਿਮਿਟ ਸੀ, ਲੇਕਿਨ ਇਹਨਾਂ ਨੇ ਘਟਾ ਕੇ ਉਸਨੂੰ 10 ਲੱਖ ਕੀਤਾ, ਜਿਸ ਦੇ ਨਾਲ ਜਿਹੜਾ ਇਹ ਦਲਿਤ ਵਰਗ ਕੇ ਪੜ੍ਹੇ ਲਿਖੇ ਨੌਜਵਾਨ ਬੱਚੇ ਹੈ, ਉਹ ਵੀ ਅਦਾਲਤਾਂ ਦੇ ਵਿੱਚ ਏਜੀ ਬਣ ਸਕਣਗੇ। ਇਸ ਦੇ ਲਈ ਸਰਕਾਰ ਨੇ ਇੱਕ ਉਪਰਾਲਾ ਕੀਤਾ। ਇਸ ਦੇ ਨਾਲ ਪੰਜਾਬ ਦੇ ਵਿੱਚ ਹਜ਼ਾਰਾਂ ਨੌਜਵਾਨਾਂ ਨੂੰ ਵਕੀਲ ਬਣ ਸਕੇਂਗੇ ਔਰ ਹਾਈ ਕੋਰਟ ਦੇ ਵਿੱਚ ਜਿਹੜਾ ਕੰਮ ਹੈ ਉਹਨਾਂ ਨੂੰ ਮਿਲ ਸਕੇਗਾ, ਉਹਨਾਂ ਦਾ ਰੁਜ਼ਗਾਰ ਚੱਲੇਗਾ। ਇਹ ਇੱਕ ਪ੍ਰਯਾਸ, ਚੰਗਾ ਪ੍ਰਯਾਸ ਕੀਤਾ ਹੈ, ਕਿਉਂਕਿ ਪੰਜਾਬ ਸਰਕਾਰ ਜਿਹੜੀ ਆਪ ਪਾਰਟੀ ਦੀ ਸਰਕਾਰ ਹੈ, ਡਾਕਟਰ ਭੀਮ ਰਾਓ ਅੰਬੇਡਕਰ ਦੇ ਦੱਸੇ ਮਾਰਗ ਤੇ ਚੱਲ ਰਹੀ ਹੈ ਔਰ ਉਸੇ ਕੇ ਤਹਿਤ ਹੀ ਉਹਨਾਂ ਨੇ ਇਹ ਫੈਸਲਾ ਕੀਤਾ, ਜਿਸ ਦਾ ਫਾਇਦਾ ਆਉਣ ਵਾਲੇ ਸਮੇਂ 'ਚ ਵਿੱਚ ਇਸ ਭਾਈਚਾਰੇ ਕੇ ਜਿਹੜੇ ਐਡਵੋਕੇਟ ਹੈ ਉਹਨਾਂ ਨੂੰ ਮਿਲੇਗਾ।
ਹੁਣ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਉਹਨਾਂ ਦੇ ਵਿੱਚ ਚਾਹੇ ਅਕਾਲੀਆਂ ਦੀ, ਬੀਜੇਪੀ ਦੀ, ਕਾਂਗਰਸ ਦੀ ਜਾਂ ਕਿਸੇ ਦੀ ਵੀ ਸਰਕਾਰ ਆਈ, ਉਹਨਾਂ ਨੇ ਜਿਹੜੇ ਤੇ ਦਲਿਤ ਪਰਿਵਾਰਾਂ ਦੇ ਜਿਹੜੇ ਪੜ੍ਹੇ ਲਿਖੇ ਬੱਚੇ ਸੀ, ਉਹਨਾਂ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਔਰ ਉਹਨਾਂ ਨੂੰ ਉਹਨਾਂ ਪੋਸਟਾਂ 'ਤੇ ਹੀ ਰੱਖਿਆ ਗਿਆ ਜਾਂ ਫੋਰਥ ਕਲਾਸ ਜਾਂ ਥਰਡ ਕਲਾਸ ਦੀਆਂ ਜਿਹੜੀਆਂ ਨੌਕਰੀਆਂ ਸੀ, ਉਹਦੇ ਵਾਸਤੇ ਉਹਨਾਂ ਨੂੰ ਜਿਹੜਾ ਹੈਗਾ ਐਲੀਜੀਬਲ ਸਮਝਦੇ ਸੀ। ਪਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ, ਉਹ ਜਿਹੜੇ ਦਲਿਤ ਪਰਿਵਾਰਾਂ ਦੇ ਬੱਚੇ, ਜਿਹੜੇ ਪੜ੍ਹੇ ਲਿਖੇ ਬੱਚੇ ਸੀ, ਉਹਨਾਂ ਵਾਸਤੇ ਸਰਕਾਰ ਨੇ 2017 'ਚ ਵੀ ਕੋਸ਼ਿਸ਼ ਕੀਤੀ ਕਿ ਰਿਜ਼ਰਵੇਸ਼ਨ ਜਿਹੜੀ ਇਹਦੇ ਵਿੱਚ ਕੀਤੀ ਜਾਵੇ, ਜਿਹੜੇ ਵਕੀਲਾਂ ਦੇ ਵਿੱਚ ਰਿਜ਼ਰਵੇਸ਼ਨ ਕੀਤੀ ਜਾਵੇ, ਪਰ ਸਰਕਾਰ ਨੇ, ਕਾਂਗਰਸ ਸਰਕਾਰ ਨੇ ਕੋਈ ਉਸ ਪਾਸੇ ਵੱਲ ਕਦਮ ਨਹੀਂ ਚੱਕਿਆ। ਔਰ 2022 ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਉਹਨਾਂ ਨੇ ਉਹ 'ਚ ਰਿਜ਼ਰਵੇਸ਼ਨ ਲੈ ਕੇ 58 ਪੋਸਟਾਂ ਜਿਹੜੀਆਂ ਐਸਸੀ ਦਲਿਤ ਭਾਈਚਾਰੇ ਨਾਲ ਸੰਬੰਧਿਤ ਜਿਹੜੇ ਪਰਿਵਾਰ ਨੇ, ਉਹਨਾਂ ਵਾਸਤੇ ਰੱਖੀਆਂ। ਔਰ ਜਦੋਂ ਉਹਨਾਂ ਦੀ ਭਰਤੀ ਕੀਤੀ ਗਈ, ਕਿਉਂਕਿ ਕ੍ਰਾਈਟੇਰੀਆ ਜਿਹੜੇ ਪਿਛਲੇ ਸਰਕਾਰਾਂ ਦਾ ਰੱਖਿਆ ਹੋਇਆ ਸੀ, ਉਹ ਬੜਾ ਹਾਰਡ ਸੀ। ਜੇ ਆਪਾਂ ਗੱਲ ਕਰੀਏ, ਉਹ 'ਚ ਜਿਹੜੀ ਇਨਕਮ ਦੀ ਹੱਦ ਸੀ ਜਿਹੜੀ 20 ਲੱਖ, 10 ਲੱਖ ਔਰ 7 ਲੱਖ ਔਰ 15 ਲੱਖ, ਇਹ ਅਲੱਗ-ਅਲੱਗ ਉਹਦੇ ਵਿੱਚ ਕ੍ਰਾਈਟੇਰੀਆ ਸੀਗਾ ਕਿ ਇਹ ਜਿਹੜੇ ਨੋਰਮ ਨੇ ਉਹ ਪੂਰੇ ਹੋਣੇ ਚਾਹੀਦੇ ਨੇ, ਤਾਂ ਉਹਨਾਂ ਨੂੰ ਇਸ ਵਾਸਤੇ ਐਲੀਜੀਬਲ ਸਮਝਿਆ ਜਾਊਗਾ। ਪਰ ਜਦੋਂ ਉਹਦੀ ਸਾਰੀ ਭਰਤੀ ਹੋਈ, ਉਹਦੇ ਵਿੱਚ 15 ਪੋਸਟਾਂ ਦਾ ਜਿਹੜਾ ਬੈਕਲੌਗ ਬਚ ਗਿਆ, ਜਿਹੜੇ ਬਹੁਤ ਸਾਰੇ ਬੱਚੇ ਇਹੋ ਜਿਹੇ ਸੀਗੇ ਜਿਹੜੇ ਉਹ ਪੂਰਾ ਨਹੀਂ ਕਰ ਸਕਦੇ ਸੀਗੇ। ਸੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ 'ਚ ਸੁਧਾਰ ਕਰਦੇ ਹੋਏ ਜਿਹੜਾ 20 ਲੱਖ ਦਾ ਜਿਹੜਾ ਕ੍ਰਾਈਟੇਰੀਆ ਸੀ, ਉਹਨੂੰ 10 ਲੱਖ ਕੀਤਾ ਗਿਆ, ਜਿਹੜਾ 15 ਦਾ ਸੀਗਾ ਉਹਨੂੰ 7.5 ਕੀਤਾ ਗਿਆ ਔਰ ਜਿਹੜਾ 10 ਦਾ ਸੀ ਉਹਨੂੰ 5 ਲੱਖ ਕੀਤਾ ਗਿਆ, ਤਾਂ ਕਿ ਜਿਹੜੇ ਪੜ੍ਹੇ ਲਿਖੇ ਬੱਚੇ, ਜਿਹੜੇ ਐਸਸੀ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਜਿਹੜਾ ਹੈਗਾ ਮੌਕਾ ਮਿਲ ਸਕੇ ਔਰ ਉਹ ਉਹ ਬੱਚੇ ਵੀ ਜਿਹੜੀ ਦੇਸ਼ ਦੀ ਸੇਵਾ ਕਰ ਸਕਣ, ਉਹ ਬੱਚੇ ਵੀ ਜਿਹੜੇ ਏਜੀ ਆਫਿਸ ਜਾਣ, ਐਡੀਸ਼ਨਲ ਏਜੀ ਬਣਨ ਔਰ ਜੱਜ ਬਣਨ, ਤਾਂ ਕਿ ਉਹ ਵੀ ਉਹਨਾਂ ਨੂੰ ਵੀ ਹੱਕ ਬਣਦਾ। ਸੋ ਇਸ ਕਰਕੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹਨਾਂ ਨੇ ਇਹ ਕਦਮ ਚੱਕਿਆ। ਸੋ ਅਸੀਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰਦੇ ਹਾਂ ਔਰ ਅਸੀਂ ਦਿੱਲੀ ਦੇ ਸਾਡੇ ਸਾਬਕਾ ਮੁੱਖ ਮੰਤਰੀ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਜਿਹੜੇ ਐਸਸੀ ਪਰਿਵਾਰਾਂ ਦੇ ਪੜ੍ਹੇ ਲਿਖੇ ਬੱਚੇ ਨੇ, ਉਹਨਾਂ ਵਾਸਤੇ ਇਹ ਕਦਮ ਹੈ ਜਿਹੜਾ ਪੱਟਿਆ। ਉਹ ਸਾਨੂੰ ਉਮੀਦ ਹੈ ਕਿ ਇਹਦੇ ਨਾਲ ਜਿਹੜਾ ਬਹੁਤ ਸਾਰੇ ਐਸਸੀ ਪਰਿਵਾਰਾਂ ਦੇ ਬੱਚੇ ਨੇ, ਉਹਨਾਂ ਨੂੰ ਫਾਇਦਾ ਹੋਣਾ। ਸੋ ਸਾਡੀ ਜਿਹੜੀ ਸਰਕਾਰ ਹੈ, ਉਹਨਾਂ ਦਾ ਜਿਵੇਂ MLA ਸਾਹਿਬ ਨੇ ਵੀ ਦੱਸਿਆ ਕਿ ਉਹ ਜਿਹੜਾ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਉਹਨਾਂ ਦੇ ਜੋ ਸੁਪਨੇ ਸੰਜੋਏ ਹੋਏ ਸੀ, ਉਹਨਾਂ ਨੂੰ ਸੁਪਨਿਆਂ ਨੂੰ ਪੂਰਾ ਕਰਨ ਦਾ ਜਿਹੜਾ ਬੀੜਾ ਹੈ, ਉਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸਰਕਾਰ ਨੇ, ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੱਲੋਂ ਜਿਹੜਾ ਚੱਕਿਆ ਗਿਆ। ਸੋ ਉਹ 'ਤੇ ਅਸੀਂ ਪੂਰੀ ਦ੍ਰਿੜਤਾ ਨਾਲ ਹੈ ਜਿਹੜਾ ਉਹ ਪਹਿਰਾ ਦਿੰਦੇ ਰਹਾਂਗੇ।
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਧੰਨਵਾਦ ਕਰਦਾ ਕਿ ਸਾਰੇ ਮੀਡੀਆ ਦੇ ਪੱਤਰਕਾਰ ਜਿਹੜੇ ਭਰਾ ਸਾਡੇ ਆਏ ਨੇ। ਸੋ ਅੱਜ ਮੇਰੇ ਨਾਲ ਸਾਡੇ ਮੰਤਰੀ ਰਹਿ ਚੁੱਕੇ ਸਰਦਾਰ ਚੇਤਨ ਸਿੰਘ ਜੋੜਾਮਾਜਰਾ ਜੀ ਔਰ ਸਾਡੇ ਗੱਜਨ ਮਾਜਰਾ ਜੀ, ਜਿਹੜੇ ਮਾਰਕੀਟ ਕਮੇਟੀ ਸਮਾਣਾ ਦੇ ਚੇਅਰਮੈਨ ਨੇ। ਸੋ ਅੱਜ ਇੱਕ ਬੜੇ ਅਹਿਮ ਮੁੱਦੇ ਤੇ ਜਿਹੜੀ ਉਹ ਪ੍ਰੈਸ ਕਾਨਫਰੰਸ ਹੈ ਜਿਹੜੀ ਉਹ ਰੱਖੀ ਗਈ ਹੈ। ਸੋ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਉਹ ਦੋ ਅਥਾਰਟ ਤੇ ਜਿਹੜੀ ਉਹ ਕੰਮ ਕਰਦੀ ਹੈ, ਸ਼ਹੀਦ ਆਜਮ ਸਰਦਾਰ ਭਗਤ ਸਿੰਘ ਜੀ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਰਤਨ। ਬਾਬਾ ਸਾਹਿਬ ਦਾ ਇੱਕ ਸੁਪਨਾ ਸੀਗਾ ਕਿ ਪੰਜਾਬ ਨੂੰ, ਭਾਰਤ ਨੂੰ ਪੂਰੇ ਨੂੰ ਕਿ ਪੜ੍ਹਿਆ ਲਿਖਿਆ ਜਿਹੜਾ ਉਹ ਦੇਸ਼ ਹੋਵੇ ਔਰ ਜਿਹੜਾ ਦਲਿਤ ਭਾਈਚਾਰੇ ਨੂੰ ਹੈ ਜਿਹੜੀ ਰਿਜ਼ਰਵੇਸ਼ਨ ਬਣਦੀ ਹੈ, ਉਹ ਉਹਨਾਂ ਨੂੰ ਉਹ ਜਿਹੜੀ ਉਹ ਦਿੱਤੀ ਜਾਵੇ। ਪਰ 75 ਸਾਲ ਅੱਜ ਹੋ ਗਏ, ਪਿਛਲੀਆਂ ਸਰਕਾਰਾਂ ਦੇ ਵਿੱਚ, ਚਾਹੇ ਉਹ ਅਕਾਲੀ ਦਲ BJP ਦੀ ਸਰਕਾਰ ਹੋਵੇ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਕਿਸੇ ਵੀ ਸਰਕਾਰ ਨੇ ਦਲਿਤ ਭਾਈਚਾਰੇ ਨੂੰ ਵਕੀਲਾਂ ਦੇ ਪ੍ਰਤੀ ਕੋਈ ਵੀ ਜਿਹੜੀ ਰਿਜ਼ਰਵੇਸ਼ਨ ਹੈ ਜਿਹੜੀ ਉਹ ਨਹੀਂ ਦਿੱਤੀ। ਸੋ ਸੁਪਨਾ ਸੀਗਾ ਆਮ ਆਦਮੀ ਪਾਰਟੀ ਦਾ 2017 ਦੇ ਵਿੱਚ, ਪਰ ਉਹ ਸਾਡੀ ਸਰਕਾਰ ਨਹੀਂ ਬਣੀ, ਉਹ ਗੌਰਮੈਂਟ ਕਾਂਗਰਸ ਦੀ ਬਣ ਗਈ। ਪਰ ਜਦੋਂ 2022 ਦੇ ਵਿੱਚ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਤਾਂ ਸਰਕਾਰ ਬਣਦਿਆਂ ਹੀ ਐਕਸ਼ਨ ਮੋਡ ਦੇ ਵਿੱਚ ਆ ਕੇ ਮਾਨ ਸਾਹਿਬ ਨੇ ਐਜੂਕੇਸ਼ਨ 'ਤੇ ਜਿਹੜਾ ਉਹ ਕੰਮ ਕੀਤਾ, ਬਾਬਾ ਸਾਹਿਬ ਦਾ ਜੋ ਸੁਪਨਾ ਸੀਗਾ, ਔਰ ਕਰਪਸ਼ਨ 'ਤੇ ਜਿਹੜੀ ਉਹ ਨੱਥ ਪਾਈ ਔਰ ਰਿਜ਼ਰਵੇਸ਼ਨ ਜਿਹੜੀ ਉਹ ਵਕੀਲਾਂ ਦੇ ਉੱਪਰ ਕਿ ਜਿਹੜੇ ਦਲਿਤ ਭਾਈਚਾਰੇ ਦੇ ਨੇ, ਚਾਹੇ ਉਹ ਹਾਈ ਕੋਰਟ ਹੋਵੇ, ਚਾਹੇ ਉਹ ਸੁਪਰੀਮ ਕੋਰਟ ਹੋਵੇ, ਜਿੱਥੇ ਸਾਡੇ ਦਲਿਤ ਭਾਈਚਾਰੇ ਦੇ ਪੜ੍ਹੇ ਲਿਖੇ ਨੌਜਵਾਨ ਨੇ, ਉਹਨਾਂ ਨੂੰ ਜਿਹੜੀ ਉਹ ਜੱਜ ਵੀ ਬਣਨ ਔਰ ਉਹ ਵਕੀਲ ਵੀ ਬਣਨ। ਬਾਕੀ ਜਿਹੜਾ ਤੁਹਾਨੂੰ ਐਕਸਪਲੇਨ ਕਰਨਗੇ ਜੀ ਮੰਤਰੀ ਸਾਹਿਬ ਜੀ। ਮੈਂ ਮੰਤਰੀ ਸਾਹਿਬ ਨੂੰ ਕਹਾਂ, ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਨੂੰ ਜਦੋਂ 2022 ਦੇ ਵਿੱਚ ਸਾਡੀ ਸਰਕਾਰ ਬਣੀ ਹੈ, ਦਲਿਤ ਭਾਈਚਾਰੇ ਨੂੰ ਵਕੀਲਾਂ ਦੇ ਵਿੱਚ, ਕੋਰਟਾਂ ਦੇ ਵਿੱਚ ਜਿਹੜਾ ਉਹ ਸਾਨੂੰ ਰਿਜ਼ਰਵੇਸ਼ਨ ਦੇ ਕੇ ਜਿਹੜਾ ਸਾਡਾ ਮਾਣ ਉੱਚਾ ਕੀਤਾ ਔਰ ਡਾਕਟਰ ਭੀਮ ਰਾਓ ਅੰਬੇਦਕਰ ਜੀ, ਭਾਰਤ ਰਤਨ, ਉਹਨਾਂ ਦੀ ਬਦੌਲਤ ਜਿਹੜਾ ਉਹ ਸਾਡੇ ਦਲਿਤ ਭਾਈਚਾਰੇ ਦਾ ਜਿਹੜਾ ਸਿਰ ਹੈ ਜਿਹੜਾ ਉੱਚਾ ਹੋਇਆ। ਸੋ ਮੈਂ ਅਕਾਲੀ ਦਲ, ਬੀਜੇਪੀ ਔਰ ਕਾਂਗਰਸ ਦੀ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਅੱਜ ਕੱਲ੍ਹ ਜਿਹੜਾ ਦਲਿਤ ਭਾਈਚਾਰਾ ਹੈ, ਉਹ ਪੜ੍ਹਿਆ ਲਿਖਿਆ ਹੈ। ਹੁਣ ਤੁਹਾਡੇ ਉਹ ਝਾਂਸੇ ਦੇ ਵਿੱਚ ਨਹੀਂ ਆਊਗਾ ਕਿ ਉਹ ਸਾਨੂੰ ਜਿਹੜਾ ਇਨਸਾਫ ਹੈ, ਸਾਨੂੰ ਜਿਹੜਾ ਹੱਕ ਹੈ, ਉਹ ਸਿਰਫ ਤੇ ਸਿਰਫ ਭਗਵੰਤ ਮਾਨ ਦੀ ਸਰਕਾਰ ਨੇ ਦਿੱਤਾ ਹੈ। 2027 ਦੇ ਵਿੱਚ ਇਹ ਤੁਹਾਡੀਆਂ ਝੂਠੀਆਂ ਗੱਲਾਂ ਦੇ ਵਿੱਚ ਸਾਡਾ ਦਲਿਤ ਭਾਈਚਾਰਾ ਜਿਹੜਾ ਉਹ ਨਹੀਂ ਆਏਗਾ ਔਰ 2027 ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ ਉਹ ਦੁਬਾਰਾ ਬਣਾਵਾਂਗੇ ਔਰ ਜਿਹੜਾ ਸਾਡਾ ਦਲਿਤ ਭਾਈਚਾਰਾ ਹੈ ਉਹ ਇਹਨਾਂ ਨੂੰ ਜਿਹੜੇ ਨਕਾਰ ਚੁੱਕੇ ਆ, ਜਿਨ੍ਹਾਂ ਨੂੰ ਲੋਕ ਨਕਾਰ ਚੁੱਕੇ ਨੇ, ਉਹਨਾਂ ਨੂੰ ਕਦੇ ਵੀ ਜਿਹੜੇ ਉਹ ਲੋਕ ਸਾਡੇ ਉਹ ਪਸੰਦ ਨਹੀਂ ਕਰਨਗੇ। ਸੋ ਆਮ ਆਦਮੀ ਪਾਰਟੀ ਜਿੰਦਾਬਾਦ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.